ਵਿਆਹ ਸਮਾਰੋਹ 'ਚ ਦਸ ਵਜੇ ਤੱਕ ਡੀਜੇ ਵਜਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਪਰ ਇਸ ਦੇ ਬਾਵਜੂਦ ਕੁਝ ਰਸੂਖਦਾਰਾਂ ਵੱਲੋਂ ਸਰਕਾਰੀ ਹੁਕਮਾਂ ਨੂੰ ਅਣਗੌਲਿਆ ਕਰ ਆਪਣੀ ਮਨਮਰਜ਼ੀ ਕੀਤੀ ਜਾਂਦੀ ਹੈ ਅਤੇ ਅਜਿਹਾ ਹੀ ਕੁਝ ਪਠਾਨਕੋਟ ਦੇ ਅਰੀਨਾ ਗੁਲਸ਼ਨ ਪੈਲੇਸ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਬੀਤੀ ਰਾਤ ਦੋ ਵਜੇ ਦੇ ਕਰੀਬ ਹੈਲਪਲਾਈਨ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਨੂੰ ਸ਼ਿਕਾਇਤ ਮਿਲੀ ਕਿ ਅਰੀਨਾ ਗੁਲਸ਼ਨ ਪੈਲੇਸ ਵਿਖੇ ਹੁਣ ਤੱਕ ਉੱਚੀ ਆਵਾਜ਼ ਡੀਜੇ ਚੱਲ ਰਹੇ ਹਨ, ਜਿਸ ਦੇ ਚਲਦੇ ਪੁਲਿਸ ਨੇ ਮੌਕੇ ਤੇ ਪਹੁੰਚ ਡੀਜੇ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਰਸੂਖਦਾਰਾਂ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਪੁਲਿਸ ਵਾਲਿਆਂ ਨੂੰ ਸੱਟਾਂ ਵੀ ਲੱਗੀਆਂ ਅਤੇ ਇਸ ਪੂਰੀ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਹੀ ਨਹੀਂ, ਮੌਕੇ ਤੇ ਬਣਾਈ ਗਈ ਵੀਡੀਓ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ-ਪਾਈ ਹੁੰਦੀ ਦੇਖੀ ਜਾ ਸਕਦੀ ਹੈ, ਜਿਸ ਦੇ ਚਲਦੇ ਪੁਲਿਸ ਵੱਲੋਂ ਕਰੀਬ ਅੱਠ ਲੋਕਾਂ ਤੇ ਮਾਮਲਾ ਦਰਜ ਕਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਸਰ, ਇੱਕ ਪੈਲੇਸ ਦੀ ਜਿਹੜੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਤੇ ਕੁਝ ਵਿਅਕਤੀਆਂ ਦਾ ਜਿਹੜਾ ਹੈ ਝਗੜਾ ਹੋ ਰਿਹਾ, ਕੀ ਉਹ ਸਾਰਾ ਮਾਮਲਾ ਸੀ ਤੇ ਉਹਦੇ ਵਿੱਚ ਕੀ ਕਾਰਵਾਈ ਕੀਤੀ ਹੈ ਤੁਹਾਡੇ ਵੱਲੋਂ?
ਜੀ, ਇਹਦੇ ਵਿੱਚ ਇਸ ਤਰ੍ਹਾਂ ਸੀ ਕਿ ਸਾਨੂੰ ਅ, ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕਿ ਇੱਥੇ ਇੱਕ ਅਰੀਨਾ ਗੁਲਸ਼ਨ ਨਾਮ ਦਾ ਮੈਰਿਜ ਪੈਲੇਸ ਹੈ, ਉੱਥੇ ਅ, ਕੋਈ ਫੰਕਸ਼ਨ ਚੱਲ ਰਿਹਾ। ਤਕਰੀਬਨ ਇੱਕ ਵੱਜ ਕੇ ਬਵੰਜਾ ਮਿੰਟ ਤੇ ਸਾਡੇ ਕੋਲ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਕਿ ਉੱਥੇ ਡੀਜੇ ਚੱਲ ਰਿਹਾ, ਤੇ ਉਹ ਕੰਪਲੇਂਟ ਵੀ ਉਹਦੇ ਲਾਗੇ ਜਿਹੜੇ ਨੇਬਰ ਸੀ ਉਹਨਾਂ ਨੇ ਦਿੱਤੀ ਹੈ ਕਿ ਉਸ ਕਾਰਨ ਉੱਥੇ ਡਿਸਟਰਬੈਂਸ ਕ੍ਰੀਏਟ ਹੋ ਰਹੀ ਹੈ। ਵੈਸੇ ਵੀ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ ਹੈ, ਉਹਦੇ ਵਿੱਚ ਲੇਟ ਨਾਈਟ ਆਪਾਂ ਜਿਹੜਾ ਮਿਊਜ਼ਿਕ ਇਸ ਤਰ੍ਹਾਂ ਲਾਊਡ ਪਲੇ ਨਹੀਂ ਕਰ ਸਕਦੇ। ਉਹਦੇ ਬਾਅਦ ਸਾਡੀ ਈਆਰਬੀ ਨੰਬਰ ਚਾਰ ਜਿਹੜੀ ਮੌਕੇ ਤੇ ਗਈ ਸੀ, ਉੱਥੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜ- ਜਿਨ੍ਹਾਂ ਦਾ ਫੰਕਸ਼ਨ ਸੀ ਉਹ ਮੁਲਾਜ਼ਮ ਨਾਲ ਉੱਥੇ ਉਹਨਾਂ ਨੇ ਅ, ਹੱਥਾਪਾਈ ਕੀਤੀ ਹੈ, ਝਗੜਾ ਕੀਤਾ। ਉਹਦੇ ਬਾਅਦ ਆਪਾਂ ਇਹਦੇ ਵਿੱਚ ਬੜਾ ਸਵਿਫਟਲੀ ਐਕਟ ਕਰਦੇ ਹੋਏ ਐਫ ਆਈ ਆਰ ਨੰਬਰ ਤੇਰਾਂ ਡਿਵੀਜ਼ਨ ਨੰਬਰ ਦੋ ਥਾਣੇ 'ਚ ਦਰਜ ਕੀਤੀ ਹੈ ਅੰਡਰ ਸੈਕਸ਼ਨ ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਇਕਵੰਜਾ ਤਿੰਨ, ਤਿੰਨ ਸੌ ਤਰਵੰਜਾ ਸੌਰੀ, ਇੱਕ ਸੌ ਇੱਕੀ ਇੱਕ, ਇਹ ਬੀਐਨਐਸ ਦੀ ਧਾਰਾ ਹੈ। ਇਹਦੇ ਪੈਰਲਲ ਜਿਹੜੀਆਂ ਆਈਪੀਸੀ ਦੀਆਂ ਧਾਰਾ ਹੈ, ਉਹ ਅ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਤੀਹ, ਇੱਕ ਸੌ ਉਣੰਜਾ, ਇੱਕ ਸੌ ਅਠਾਸੀ, ਪੰਜ ਸੌ ਛੇ ਜਿਹੜੀ ਆ ਉਹ ਆਈਪੀਸੀ ਦੀ ਹੈ। ਇਹਦੇ ਵਿੱਚ ਦੋ ਧਾਰਾਂ ਹੋਰ ਮੈਂ ਦੱਸਣੀ ਭੁੱਲ ਗਿਆ ਤੁਹਾਨੂੰ ਬੀਐਨਐਸ ਦੀ, ਇੱਕ ਸੌ ਨੱਬੇ ਤੇ ਦੋ ਸੌ ਤੇਈ। ਹੁਣ ਅ, ਇਹਦੇ ਵਿੱਚ ਆਪਾਂ ਮੁੱਢਲੇ ਤੌਰ ਤੇ ਇੱਕ ਮਾਨਵ ਮਹਾਜਨ ਹੈ, ਅ, ਪੁੱਤਰ ਵਿਨੇ ਮਹਾਜਨ, ਉਹਨੂੰ ਨਾਮਜ਼ਦ ਕੀਤਾ। ਇੱਕ ਇਹ ਰੀਨਾ ਗੁਲਸ਼ਨ ਦਾ ਜਿਹੜਾ ਮੈਨੇਜਰ ਹੈ ਉਹਨੂੰ, ਕਿਉਂਕਿ ਉਹਨਾਂ ਨੇ ਜਿਹੜੀ ਹੈ ਡੀਸੀ ਸਾਹਿਬ ਦੇ ਹੁਕਮ ਦੀ ਅਵਹੇਲਣਾ ਕੀਤੀ ਹੈ। ਇੱਕ ਮੈਂ- ਅ, ਉਹਦਾ ਮੈਨੇਜਰ ਤੇ ਪੰਜ ਅਣਪਛਾਤੇ ਬੰਦੇ ਜਿਹੜੇ ਆ ਉਹ ਨਾਮਜ਼ਦ ਕੀਤੇ ਆ। ਇਹਦੇ ਵਿੱਚ ਜਿਹੜੀ ਸਾਡੇ ਕੋਲ ਵੀਡੀਓ ਆਈ ਹੈ, ਉਹਦੇ ਵਿੱਚ ਤਕਰੀਬਨ ਪੰਜ ਤੋਂ ਛੇ ਬੰਦੇ ਆ ਜਿਹੜੇ ਉਹ ਮੁਲਾਜ਼ਮ ਨਾਲ ਅ, ਕੁੱਟਮਾਰ ਕਰ ਰਹੇ ਆ ਤੇ ਅ, ਉਸ ਬੇਸ ਤੇ ਆਪਾਂ ਇਹਨਾਂ ਨੂੰ ਨੋਮੀਨੇਟ ਕੀਤਾ। ਤੇ ਮੈਂ ਬੜਾ ਕਲੀਅਰਲੀ ਦੱਸ ਦੇਣਾ ਚਾਹੁੰਦਾ ਕਿ ਵੀ ਮੈਰਿਜ ਪੈਲੇਸਿਸ ਵਾਲਿਆਂ ਨੂੰ ਵੀ ਤੇ ਅਦਰਵਾਈਜ਼ ਵੀ ਜਿਹੜੇ ਲੋਕ ਅ, ਇਹ ਇਸ ਤਰ੍ਹਾਂ ਦੀ ਐਕਟੀਵਿਟੀ 'ਚ ਇਨਵੋਲਵ ਹੋ ਰਹੇ ਆ, ਕਿ ਵੀ ਜਿਹੜਾ ਵੀ ਬੰਦਾ ਮੁਲਾਜ਼ਮ ਨਾਲ ਬਦਤਮੀਜ਼ੀ ਕਰੂਗਾ ਜਾਂ ਮੈਨ ਹੈਂਡਲਿੰਗ ਕਰੂਗਾ, ਪੁਲਿਸ ਉਹਨੂੰ ਬਿਲਕੁਲ ਵੀ ਅ, ਛੱਡੂਗੀ ਨਹੀਂ। ਆਪਾਂ ਬਹੁਤ ਹੀ ਸਖਤ ਐਕਟ ਕਰਨਾ ਔਰ ਇਸ ਕੇਸ 'ਚ ਆਪਾਂ ਕੀਤਾ ਵੀ ਹੈ। ਐਂਡ ਇਹਦੇ 'ਚ ਵੀ have made special ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਜਗ੍ਹਾ ਰੇਡਸ ਵੀ ਕਰ ਰਹੀ ਹੈ ਤੇ ਆਪਾਂ ਵੀਡੀਓ ਦੇ ਆਧਾਰ ਤੇ ਬਾਕੀ ਬੰਦੇ ਵੀ ਵੈਰੀਫਾਈ ਕਰ ਰਹੇ ਹਾਂ। ਤੇ ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਆਪਾਂ ਮੁਲਾਜ਼ਮ ਨੂੰ ਇੱਦਾਂ ਹੀ ਹੱਥ ਪਾ ਲਾਂਗੇ ਔਨ ਡਿਊਟੀ, ਉਹ ਆਪਾਂ ਨਹੀਂ ਹੋਣ ਦੇਣਾ ਤੇ ਆਪਾਂ ਬਹੁਤ ਹੀ ਸਖਤ ਕਾਰਵਾਈ ਕਰਾਂਗੇ। ਤੁਸੀਂ ਦੇਖ ਹੀ ਲਿਆ, ਅੱਗੇ ਇਹ ਤੋਂ ਜ਼ਿਆਦਾ ਹੋਰ ਵੀ ਅ, ਅਗਰ ਕੋਈ ਇਨਸੀਡੈਂਟ ਆਉਂਦਾ ਹੈ ਤਾਂ ਹੋਰ ਸਖਤ ਤੋਂ ਸਖਤ ਕਾਰਵਾਈ ਆਪਾਂ ਕਰਾਂਗੇ।
ਸਰ, ਇਹਨਾਂ ਵਿੱਚ ਕੋਈ ਨੂੰ ਗ੍ਰਿਫਤਾਰ ਵੀ ਕੀਤਾ ਜੀ ਅਜੇ ਤੱਕ?
ਜੀ, ਇਹਨਾਂ 'ਚੋਂ ਜਿਹੜਾ ਮੇਨ ਅਕਿਊਜ਼ ਹੈ, ਉਹਦੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਵੀ ਅ, ਅ, ਆਪਾਂ ਜਿਹੜੀ ਰੇਡਿੰਗ ਪਾਰਟੀਆਂ ਬਣਾਈਆਂ, ਉਹਨਾਂ ਦੇ ਆਪਾਂ ਅ, ਅ, ਮਗਰ ਆਪਾਂ ਪਾਰਟੀ ਜਿਹੜੀ ਆਪਣੀ ਲੱਗੀ ਹੋਈ ਹੈ ਤੇ ਆਪਾਂ ਜਲਦੀ ਉਹਨਾਂ ਨੂੰ ਅਰੈਸਟ ਕਰ ਲਾਂਗੇ।